ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਹੈ? ਆਪਾਂ ਨਾ ਬਾਈ ਜੀ 26 ਕਿੱਲੇ ਝੋਨਾ ਬੀਜਿਆ ਸੀ, ਉਹ ਥੋੜ੍ਹਾ ਨਾ ਜ਼ਿਆਦਾ ਸੰਘਣਾ ਹੋ ਗਿਆ ਸੀ ਝੋਨਾ ਤੇ ਪਹਿਲਾ ਬੀ ਵਿੱਚ ਉੱਗ ਪਿਆ ਸੀ, ਇਹਦਾ ਹੈ 1421 ਸੀ। ਤੇ ਉਸ ਤੋਂ ਬਾਅਦ ਫਿਰ ਇੱਕ ਨਾ ਰੂਟਾਵੇਟਰ ਲਿਆਂਦਾ ਆਪਾਂ, ਬਡਰੁੱਖਾਂ ਪਿੰਡ ਹੈ ਸੰਗਰੂਰ ਜ਼ਿਲ੍ਹੇ 'ਚ, ਤੇ ਉਹ ਇਸ ਤਰ੍ਹਾਂ ਨਾਲ ਬਹੁਤ ਵਧੀਆ ਹੈ, 11 ਪਾੜੇ ਲਿਜਾਂਦਾ ਹੈ ਤੇ ਬਹੁਤ ਸੋਹਣਾ ਬਣਾਈ ਆਉਂਦਾ ਉਹ ਵੱਡੇ ਟਰੈਕਟਰ ਨਾਲ। ਆ ਵੇਖੋ ਹੁਣ ਵੱਡਾ ਟਾਇਰ ਜਿਹੜੇ ਉਹ 16 ਨੂੰ 28 ਦੇ ਆ, ਕੋਈ ਝੋਨੇ ਨੂੰ ਫਰਕ ਨਹੀਂ ਪੈਂਦਾ। ਤੇ ਜਿਵੇਂ ਆਪਾਂ ਨਰਮਾ ਸੀਲਦੇ, ਇਸ ਤਰ੍ਹਾਂ ਝੋਨਾ ਜਿਹੜਾ ਨਾ ਉਹ ਸੀਲਿਆ ਜਾਂਦਾ ਹੈ। ਤੇ ਇਹ ਨੰਬਰ ਤੁਹਾਨੂੰ ਦੱਸਦਾ ਵੀ ਆਹ ਨੰਬਰ ਹੈ ਜੀ ਬਾਈ ਭਰਪੂਰ ਐਗਰੀਕਲਚਰ ਵਰਕਸ। ਤੇ ਬਹੁਤ ਸੋਹਣਾ, ਆਹ ਵੇਖੋ ਇਹ ਪੂਰਾ ਨਾ ਬਹੁਤ ਵਧੀਆ ਵਿਰਲਾ ਹੋ ਗਿਆ, ਕੋਈ ਸਮੱਸਿਆ ਨਹੀਂ। ਤੇ ਝੋਨਾ ਬਹੁਤ ਵਧੀਆ ਹੈ। ਸੀਲਣ ਨਾਲ ਝੋਨੇ ਦੀ ਗੋਡੀ ਹੋ ਜਾਏਗੀ ਤੇ ਨਾਲੇ ਕਾਮਯਾਬ ਚੀਜ਼ ਹੈ ਇਹ, ਕਿਸੇ ਟਰੈਕਟਰ ਮਗਰ ਪਾ ਕੇ ਆਪਾਂ ਵਾਹ ਸਕਦੇ ਹਾਂ। ਤੇ ਆਪਣਾ ਤਾਂ ਜੀ ਅੱਗੋਂ ਅਕਾਲ ਪੁਰਖ ਨੂੰ ਪਤਾ, ਅਜੇ ਤੱਕ ਤਾਂ ਬੜੀ ਕਿਰਪਾ ਸੱਚੇ ਪਾਤਸ਼ਾਹ ਦੀ। ਸੋਹਣਾ ਖੜਾ ਝੋਨਾ ਸਾਰਾ ਬਹੁਤ ਵਧੀਆ ਵੇਖੋ, ਹੈ ਨਾ। ਕੋਈ ਇਹਦੀ ਦੋ ਦੋ, ਪੰਜ ਪੰਜ ਸੱਤ ਸੱਤ ਤੀਲੇ ਵੀ ਹੋਇਆ ਝੋਨਾ ਇਸ ਤਰ੍ਹਾਂ ਨਾ, ਠੀਕ ਹੈ।
ਉਹਦਾ ਫਾਇਦਾ ਹੁੰਦਾ ਸੀ ਤਾਂ ਫੇਰ ਹੀ ਇੰਨਾ ਇੰਨਾ ਵਾਹਣ ਪਾ ਦਿੰਦੇ ਸੀ।
ਪਰ ਕਣਕ ਦਾ ਜ਼ਰੂਰ ਤੁਸੀਂ ਜਦੋਂ ਇੱਕ ਤਾਂ ਉਹਨੂੰ ਤੋੜ ਦਿੰਦੇ ਇੱਕ ਵਾਰ ਪਹਿਲਾਂ ਦੋ ਪਾਣੀ ਕਰਕੇ ਦੇ ਦਿਓ।
ਬਾਕੀ ਬੀਜ ਘੱਟ ਪਾਵਾਂਗੇ ਜੀ ਇਸ ਵਾਰ, ਇਹ ਬੂਟਾ ਜ਼ਿਆਦਾ ਮਾਰੇਗਾ। ਹਾਂ, ਲਾਈ ਨਾਲ ਬੂਟਾ ਤਾਂ ਤੁਹਾਨੂੰ ਪਤਾ ਹੀ ਜ਼ਿਆਦਾ ਮਾਰੂਗਾ।
ਉਹ ਕਣਕ ਵਾਲੇ
ਸਾਡੇ ਕੋਲ ਤਾਂ ਸਗੋਂ ਪਰਾਲੀ ਨਾਲ ਸੰਬੰਧਿਤ ਸਾਰੇ ਤਰ੍ਹਾਂ ਦਾ ਹੀ ਸਿਸਟਮ ਆ। ਹਾਂਜੀ, ਕਈ ਬੰਦੇ ਗੱਠਾਂ ਬਣਾ ਕੇ ਖੁਸ਼ ਆ, ਉਹ ਵੀ ਬਾਕੀ ਮਸ਼ੀਨਰੀ ਲਾਈਨ ਦੇ ਵਿੱਚ।
ਥੱਲੇ ਕਰਕੇ ਬਣਾਈ ਉਹਨੂੰ।
ਆ ਇਹਦੇ ਵਿੱਚ ਨਹੀਂ ਵੱਜਿਆ ਜੀ ਤੇ ਇਹਦੇ ਵਿੱਚ ਵੱਜਿਆ ਵੇ। ਇਹਦੀ ਵੀ ਬਣਾ ਦਈਏ। ਆਹ ਪੁਰਜਾ ਜੀ।